Sri Waheguru Sahib Ji। Wadahans ਮਹੱਲਾ ਤੀਜਾ ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਪਣੇ ਫਿਰ ਕੈ ਰੰਗ ਰਤੀ ਮੁਈਐ, ਸੋਭਾਵੰਤੀ ਨਾਰੇ। ਸੱਚੈ ਸ਼ਬਦ ਮਿਲ ਰਹੀ ਮੁਈਐ, ਫਿਰ ਰਾਵੇ ਪਾਏ ਪਿਆਰੇ। ਆਪਣੇ ਫਿਰ ਕੈ ਰੰਗ ਰਤੀ ਮੁਈਐ, ਸੋਭਾਵੰਤੀ ਨਾਰੇ। ਸੱਚੈ ਸ਼ਬਦ ਮਿਲ ਰਹੀ ਮੁਈਐ, ਫਿਰ ਰਾਵੇ ਪਾਏ ਪਿਆਰੇ। ਸੱਚੈ ਪਾਏ ਪਿਆਰੀ ਕੰਤ ਸਵਾਰੀ, ਹਰ ਹਰ ਸਿਉ ਨੇਹੁ ਰਚਾਇਆ। ਆਪ ਗਵਾਇਆ ਤਾ ਫਿਰ ਪਾਇਆ, ਗੁਰ ਕੈ ਸ਼ਬਦ ਸਮਾਇਆ। ਸਾ ਤਨ ਸ਼ਬਦ ਸੁਹਾਵੀ ਪ੍ਰੇਮ ਕਸਾਈ, ਅੰਤਰ ਪ੍ਰੀਤ ਪਿਆਰੀ। ਨਾਨਕ ਸਾ ਤਨ ਮੇਲ ਲਈ, ਫਿਰ ਆਪੇ ਸਾਚੈ ਸਾਹੇ ਸਵਾਰੀ। ਨਿਰਗੁਣ ਵੰਤੜੀਐ ਫਿਰ ਦੇਖ ਹਦੂਰੇ RAM। ਗੁਰਮੁਖ ਜਿਨੀ ਰਾਵਿਆ ਮੁਈਏ, ਫਿਰ ਰਵ ਰਹਿਆ ਭਰਪੂਰੇ RAM। ਫਿਰ ਰਵ ਰਹਿਆ ਭਰਪੂਰੇ ਵੇਖ ਹਜੂਰੇ, ਜੁਗ ਜੁਗ ਏਕੋ ਜਾਤਾ।
ਤਨ ਬਾਲੀ ਭੋਲੀ ਪਿਰ ਸਹਿਜ ਰਾਵੈ, ਮਿਲਿਆ ਕਰਮ ਵਿਧਾਤਾ। ਜਿਨ ਹਰ ਰਸ ਚਾਖਿਆ ਸ਼ਬਦ ਸੁ ਭਾਖਿਆ, ਹਰ ਸਰ ਰਹੀ ਭਰਪੂਰੇ। ਨਾਨਕ ਕਾਮਣ ਸਾ ਪਿਰ ਪਾਵੈ, ਸਬਦੇ ਰਹੈ ਹਦੂਰੇ। ਸੁਹਾਗਣੀ ਜਾਏ ਪੁੱਛੋ ਮੁਈਏ, ਜਿਨੀ ਵਿੱਚੋਂ ਆਪ ਗਵਾਇਆ। ਪਿਰ ਕਾ ਹੁਕਮ ਨ ਪਾਇਓ ਮੁਈਏ, ਜਿਨੀ ਵਿੱਚ ਹੋ ਆਪ ਗਵਾਇਆ। ਜਿਨੀ ਆਪ ਗਵਾਇਆ ਤਿਨੀ ਫਿਰ ਪਾਇਆ, ਰੰਗ ਸਿਓ ਰਲਿਆ ਮਾਣੈ। ਸਦਾ ਰੰਗ ਰਾਤੀ ਸਹਜੇ ਮਾਤੀ, ਅਨਦਿਨ ਨਾਮ ਵਖਾਣੈ। ਕਾਮਣ ਵਡ ਭਾਗੀ ਅੰਤਰ ਲਿਵ ਲਾਗੀ, ਹਰ ਕਾ ਪ੍ਰੇਮ ਸੁਭਾਇਆ। ਨਾਨਕ ਕਾਮਣ ਸਹਜੇ ਰਾਤੀ, ਜਿਨ ਸੱਚ ਸਿਗਾਰ ਬਣਾਇਆ। ਹਉ ਮੈਂ ਮਾਰ ਮੂਈਏ ਤੂੰ ਚੱਲ ਗੁਰ ਕੈ ਪਾਏ, ਹਰ ਵਰ ਰਾਹੇ ਸਦਾ ਮੂਈਏ, ਜਿਨ ਘਰ ਵਾਸਾ ਪਾਏ। ਨਿਜ ਘਰ ਵਾਸਾ ਪਾਏ ਸ਼ਬਦ ਵਜਾਏ, ਸਦਾ ਸੁਹਾਗਣ ਨਾਰੀ। ਫਿਰ ਰਲਿਆ ਲਾ ਜੋਬਨ ਬਾਲਾ, ਅਨਦਿਨ ਕੰਤ ਸਵਾਰੀ। ਹਰ ਵਰ ਸੁਹਾਗੋ ਮਸਤਕ ਪਾਗੋ, ਸੱਚੈ ਸ਼ਬਦ ਸੁਹਾਏ। ਨਾਨਕ ਕਾਮਣ ਹਰ ਰੰਗ ਰਾਤੀ, ਜਾ ਚਲੈ ਸਤਿਗੁਰ ਪਾਏ। ਹਰ ਵਰ ਸੁਹਾਗੋ ਮਸਤਕ ਪਾਗੋ, ਸੱਚੈ ਸ਼ਬਦ ਸੁਹਾਏ। ਨਾਨਕ ਕਾਮਨ ਹਰ ਰੰਗ ਰਾਤੀ, ਜਾ ਚਲੈ ਸਤਿਗੁਰ ਪਾਏ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।